ਅਦਾਰਾ ਤਹਿਲਕਾ ਪੰਜਾਬ ਦੇ ਇਸ web T V news channel Tehelka Punjab live ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਰਾਜਕੁਮਾਰ ਅਰੋੜਾ। ਜਿਨ੍ਹਾਂ ਨੇ ਅਜੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਪਹਿਲਾਂ ਸਬਸਕ੍ਰਾਈਬ ਕਰੋ ਅਤੇ ਫਿਰ ਵੀਡੀਓ ਨੂੰ ਲਾਈਕ ਕਰਕੇ ਅੱਗੇ ਹੋਰਨਾਂ ਨੂੰ ਸ਼ੇਅਰ ਵੀ ਕਰ ਦਿਓ।
ਓ ਯਾਰ, ਤੂੰ ਮੇਰੀ ਬੋਤਲ ਦੇਖੀ ਆ?
ਨਾ, ਮੈਂ ਨਹੀਂ ਦੇਖੀ। ਮੈਂ ਕੀ ਕਰਨਾ ਸੀਗਾ ਤੇਰੀ ਬੋਤਲ ਦਾ?
ਓ ਬੋਤਲ ਕਿੱਥੇ ਮੇਰੀ?
ਭਾਜੀ, ਮੈਨੂੰ ਕੀ ਪਤਾ?
ਉਹ ਦੂਜਾ ਤੇਰਾ ਭਰਾ ਕਿੱਥੇ ਆ?
ਉੱਥੇ ਅੰਦਰ ਬੈਠਾ ਹੋਣਾ।
ਓ ਹੈਲਮਟ।
ਹਾਂਜੀ ਭਾਜੀ।
ਓ ਮੇਰੀ ਬੋਤਲ ਦੇਖੀ ਤੂੰ? ਹੈਂ? ਪਹਿਲੀ ਗੱਲ ਦਾ ਜਵਾਬ ਦਿੱਤਾ, ਦੂਜੀ ਗੱਲ ਦਾ ਜਵਾਬ ਨਹੀਂ ਦਿੱਤਾ। ਚਲ ਉੱਠ ਤਾਂ ਚੱਲ ਮੇਰੇ ਨਾਲ।
ਚੱਲੋ।
ਓ ਕਦੋਂ ਦਾ ਵਾਜਾਂ ਮਾਰੀ ਜਾਨਾ, ਤੈਨੂੰ ਸੁਣਦਾ ਨਹੀਂ? ਬੋਤਲ ਕਿੱਥੇ ਮੇਰੀ?
ਭਾਜੀ, ਇੱਥੇ ਪਹਿਲੀ ਗੱਲ ਸੁਣਾਈ ਦਿੰਦੀ ਆ, ਦੂਜੀ ਗੱਲ ਸੁਣਾਈ ਨਹੀਂ ਦਿੰਦੀ।
ਹੈਂ? ਏਦਾਂ ਕਿੱਦਾਂ ਹੋ ਸਕਦਾ ਹੈ? ਤੂੰ ਚੱਲ ਉੱਥੇ ਬਹਿ, ਤੂੰ ਚੱਲ ਆ ਮੇਰੇ ਨਾਲ।
ਚਲੋ ਭਾਜੀ।
ਬਾਹਰ ਜਾ ਕੇ ਆਵਾਜ਼ ਦਿੰਦੇ ਆ, ਵੇਖ ਲੈਂਦੇ ਆ ਦੂਜੀ ਗੱਲ ਸੁਣਾਈ ਦਿੰਦੀ ਆ ਕਿ ਨਹੀਂ।
ਭਾਜੀ, ਮੈਂ ਆਵਾਜ਼ ਦੇਣਾ।
ਠੀਕ, ਦੇ।
ਭੈਣੇ।
ਹਾਂਜੀ ਭਾਜੀ।
ਭਲਾ ਕੱਲ੍ਹ ਭਾਜੀ ਦੇ ਬਟਵੇ ਚੋਂ ਪੈਸੇ ਕਿੰਨੇ ਕੱਢੇ ਸੀਗੇ?
ਹੈਂ? ਦੂਜੀ ਗੱਲ ਦਾ ਜਵਾਬ ਇਹ ਵੀ ਨਹੀਂ ਦੇ ਰਹੀ। ਚਲੋ ਆਓ ਹਾਂ ਜ਼ਰਾ ਵੇਖੀਏ।
एक बात मुझे बतला दे, तू उस रब से क्यों नहीं डरती है?
ਉਹ ਕੀ ਗੱਲ, ਤੂੰ ਵੀ ਜਵਾਬ ਨਹੀਂ ਦਿੱਤਾ?
ਹਾਂ ਹਾਂ, ਇਹ ਸਹੀ ਕਹਿ ਰਿਹਾ ਸੀਗਾ। ਇੱਥੇ ਪਹਿਲੀ ਗੱਲ ਸੁਣਦੀ ਆ, ਦੂਜੀ ਗੱਲ ਤੇ ਸੁਣਾਈ ਨਹੀਂ ਦਿੰਦੀ।
ਹੈਂ? ਏਦਾਂ ਦਾ ਕੀ ਹੈ ਇਸ ਕਮਰੇ ਦੇ ਵਿੱਚ? ਤੁਸੀਂ ਸਾਰੇ ਜਣੇ ਬਾਹਰ ਜਾ ਕੇ ਮੈਨੂੰ ਆਵਾਜ਼ ਦੇਵੋ, ਮੈਂ ਵੀ ਵੇਖਦਾ ਦੂਜੀ ਗੱਲ ਕਿਵੇਂ ਨਹੀਂ ਸੁਣਾਈ ਦਿੰਦੀ।
ਭੈਣ, ਆ ਜਾ ਬਾਹਰ। ਭਾਜੀ।
ਹਾਂਜੀ ਵੀਰੇ।
ਭਲਾ ਕੱਲ੍ਹ ਗਵਾਂਢਣ ਨੂੰ ਫਿਲਮ ਦਿਖਾਣ ਕੌਣ ਲੈ ਕੇ ਗਿਆ ਸੀਗਾ?
ਹਾਂ ਦੱਸ ਹੁਣ, ਬੋਲਦਾ ਕਾਹਤੋਂ ਨਹੀਂ?
मजा आएगा ना भिड़ू।
ਹੁਣ ਦੱਸ ਨਾ, ਕੌਣ ਲੈ ਕੇ ਗਿਆ ਸੀਗਾ?
ਓ ਬਾਈ, ਤੂੰ ਤਾਂ ਜਮਾਂ ਹੀ ਸੱਚ ਕਹਿ ਰਿਹਾ ਸੀਗਾ। ਇਸ ਕਮਰੇ ਦੇ ਵਿੱਚ ਤਾਂ ਪਹਿਲੀ ਗੱਲ ਸੁਣਦੀ ਆ, ਦੂਜੀ ਗੱਲ ਤਾਂ ਸੁਣਾਈ ਨਹੀਂ ਦਿੰਦੀ।
बड़े खतरनाक लोग हैं।